ਅੱਜ ਮੈਂ ਟੋਰਾਂਟੋ ਨਾਰਥ ਯਾਰਕ ਦੇ ਵਿੱਚ ਇੱਕ ਘਰ ਵਿਜ਼ਿਟ ਕਰਕੇ ਹਟੀ ਹਾਂ ਐਂਡ ਘਰ ਵਿਜ਼ਿਟ ਕਰਨ ਤੋਂ ਬਾਅਦ ਫੈਮਿਲੀ ਮੈਂਬਰਸ ਨੂੰ ਮੈਂ ਇੱਥੇ ਜਨਰਲ ਹਸਪੀਟਲ ਦੇ ਵਿੱਚ, ਟੋਰਾਂਟੋ ਜਨਰਲ ਹਸਪੀਟਲ ਦੇ ਵਿੱਚ ਮਿਲ ਕੇ ਆਈ ਹਾਂ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਪ੍ਰੋਬਲਮ ਕੀ ਹੋਈ। ਅੱਜ ਤੋਂ ਡੇਢ ਸਾਲ ਪਹਿਲਾਂ ਮੈਨੂੰ ਇਸ ਫੈਮਿਲੀ ਦਾ ਜਿਹੜਾ ਫੋਨ ਆਇਆ ਸੀਗਾ, ਇਹਨਾਂ ਨੇ ਅਪਾਰਟਮੈਂਟ ਬਾਏ ਕੀਤੀ ਸੀਗੀ ਟੋਰਾਂਟੋ ਦੇ ਵਿੱਚ, ਹਨਾ, ਐਂਡ ਇਹਨਾਂ ਨੂੰ ਲੱਗਦਾ ਸੀਗਾ ਕੰਪਸ ਦੇਖ ਕੇ ਕਿ ਇਹਨਾਂ ਦੀ ਜਿਹੜੀ ਟਾਇਲਟ ਆ ਉਹ ਘਰ ਦੇ ਨਾਰਥ ਈਸਟ 'ਚ ਆਉਂਦੀ ਆ। ਇਹਨਾਂ ਨੇ ਮੈਨੂੰ ਪੁੱਛਿਆ ਕਿ ਸਾਨੂੰ ਲੱਗਦਾ ਆ, ਐਂਡ ਮੈਂ ਇਹਨਾਂ ਨੂੰ ਕਿਹਾ ਕਿ ਓਕੇ, ਜੇ ਤੁਹਾਨੂੰ ਲੱਗਦਾ ਆ ਤਾਂ ਤੁਸੀਂ ਪਲੀਜ਼ ਇਹਦਾ ਜ਼ਰੂਰ ਇਹਨੂੰ ਚੈੱਕ ਕਰਾਓ, ਹੰਡਰਡ ਪਰਸੈਂਟ ਮੇਕ ਸ਼ੋਰ ਕਰੋ ਕਿ ਜੇ ਨਾਰਥ ਈਸਟ ਆਉਂਦੀ ਆ ਤਾਂ ਫਿਰ ਆਪਾਂ ਉਹਦਾ ਕੀ ਸੋਲੂਸ਼ਨ ਕੱਢਣਾ ਆ, ਅਦਰਵਾਈਜ਼ ਇਹਨੇ ਤੁਹਾਨੂੰ ਬਹੁਤ ਪ੍ਰੋਬਲਮ ਕਰ ਦੇਣੀ। ਪਰ ਫਿਰ ਇਹੀ ਹੁੰਦਾ ਆ, ਹਜੇ ਵੀ ਇਹੀ ਹੁੰਦਾ। ਮੈਨੂੰ ਵੀ ਬਹੁਤ ਦੁੱਖ ਹੁੰਦਾ ਕਿ ਜਦੋਂ ਵੀਡੀਓ ਦੇਖ ਕੇ ਵੀ ਇਸ ਚੀਜ਼ ਨੂੰ ਇਗਨੋਰ ਕੀਤਾ ਜਾਂਦਾ ਆ ਕਿ ਇੱਕ ਟਾਇਲਟ ਘਰ ਦੇ ਵਿੱਚ ਕਿਸੇ ਨੂੰ ਕੈਂਸਰ ਕਿੱਦਾਂ ਕਰ ਸਕਦੀ ਆ, ਸਰਜਰੀਜ਼ ਕਿੱਦਾਂ ਕਰ ਸਕਦੀ ਆ, ਜਾਂ ਇੱਦਾਂ ਕਿੱਦਾਂ ਹੁੰਦਾ ਆ। ਹੁਣ ਕੀ ਹੋਇਆ, ਇਹੋ ਪ੍ਰੈਗਨੈਂਟ ਸੀਗੇ ਜਦੋਂ ਉਸ ਘਰ ਦੇ ਵਿੱਚ ਮੂਵ ਹੋਏ, ਉਸ ਅਪਾਰਟਮੈਂਟ ਦੇ ਵਿੱਚ ਮੂਵ ਹੋਏ, ਐਂਡ ਇਹਨਾਂ ਦੇ ਬੱਚੇ ਦੇ ਸਿਰ ਦੇ ਵਿੱਚ ਇੱਥੇ ਟਿਊਮਰ ਹੋਇਆ ਕੰਨ ਦੇ ਲਾਗੇ, ਐਂਡ ਉਹਦੀ ਹੁਣ ਸਰਜਰੀ ਹੋਈ ਆ। ਸਰਜਰੀ ਹੋਣ ਤੋਂ ਬਾਅਦ ਫਿਰ ਇਹਨਾਂ ਨੇ ਕੰਟੈਕਟ ਕੀਤਾ ਕਿ ਪਲੀਜ਼ ਚੈੱਕ ਕਰੋ, ਕਿਉਂਕਿ ਹੁਣ ਕਰ ਤਾਂ ਕੁਝ ਨਹੀਂ ਸਕਦੇ, ਜਿਹੜੀ ਚੀਜ਼ ਹੋ ਗਈ ਹੋ ਗਈ, ਪਰ ਅੱਗੇ ਕਿਸੇ ਫੈਮਿਲੀ ਮੈਂਬਰ ਦਾ ਕੋਈ ਨੁਕਸਾਨ ਨਾ ਹੋਵੇ। ਸੋ ਅੱਜ ਇਹਨਾਂ ਦੀ ਜਦੋਂ ਅਪਾਰਟਮੈਂਟ ਵਿਜ਼ਿਟ ਕੀਤੀ ਆ, ਇਹਨਾਂ ਦੀ ਜਿਹੜੀ ਟਾਇਲਟ ਆ ਉਹ ਹੰਡਰਡ ਪਰਸੈਂਟ ਨਾਰਥ ਈਸਟ ਦੇ ਵਿੱਚ ਸੀਗੀ। ਵਿਜ਼ਿਟ ਕਰਨ ਤੋਂ ਬਾਅਦ ਫਿਰ ਇਹਨਾਂ ਦਾ ਫੋਨ ਆਇਆ, ਇਹ ਆਪਣੇ ਬੇਟੇ ਦੇ ਨਾਲ ਇੱਥੇ ਹਸਪੀਟਲ 'ਚ ਸੀਗੇ, ਅੱਜ ਉਹਨਾਂ ਦੀ ਕੋਈ ਚੈੱਕਅਪ ਸੀਗੀ, ਐਂਡ ਉਹ ਕਹਿੰਦੇ ਕਿ ਪਲੀਜ਼ ਸਾਨੂੰ ਇੱਥੇ ਤੁਸੀਂ ਜ਼ਰੂਰ ਮਿਲ ਕੇ ਜਾਇਓ, ਐਂਡ ਮੈਂ ਮਿਲ ਕੇ ਹਟੀ ਹਾਂ। It's very sad, ਬੱਚੇ ਇੱਦਾਂ ਦੇਖ ਨਹੀਂ ਹੁੰਦੇ। ਇਹ ਤੁਹਾਡੀ ਚੋਇਸ ਆ, ਤੁਸੀਂ ਕੀਮੋ ਤੋਂ ਬਚਣਾ ਤੁਹਾਡੀ ਚੋਇਸ ਆ, ਤੁਸੀਂ ਸਰਜਰੀਜ਼ ਤੋਂ ਬਚਣਾ ਇਹ ਤੁਹਾਡੀ ਚੋਇਸ ਆ, ਤੁਸੀਂ ਹੈਲਥੀ ਰਹਿਣਾ। ਦੇਖੋ, ਜਿਹੜਾ ਫਲੂ, ਬੁਖਾਰ, ਖੰਘ, ਮਾੜੀਆਂ ਮੋਟੀਆਂ ਚੀਜ਼ਾਂ ਤਾਂ ਜ਼ਿੰਦਗੀ 'ਚ ਚੱਲਦੀਆਂ ਰਹਿਣੀਆਂ, ਪਰ ਇੱਦਾਂ ਦੀਆਂ ਵੱਡੀਆਂ ਵੱਡੀਆਂ ਬਿਮਾਰੀਆਂ ਜਿਹੜੀਆਂ ਜਾਨਲੇਵਾ ਤੁਹਾਡੇ ਬੱਚਿਆਂ ਨੂੰ ਹੋ ਸਕਦੀਆਂ, ਤੁਹਾਨੂੰ ਹੋ ਸਕਦੀਆਂ, ਉਹਨਾਂ ਤੋਂ ਬਚਣਾ ਉਹ ਤੁਹਾਡੀ ਆਪਣੀ ਚੋਇਸ ਆ।